ਇੱਕ ਇਹੋ ਜਿਹਾ ਰੇਲਵੇ ਸਟੇਸ਼ਨ ਆ ਜਿੱਥੇ ਸਾਲ ਦੇ ਵਿੱਚ ਸਿਰਫ ਦੋ ਵਾਰੀ ਟ੍ਰੇਨ ਆਉਂਦੀ ਆ, ਤੇਈ ਮਾਰਚ ਨੂੰ ਤੇ ਤੇਰਾਂ ਅਪ੍ਰੈਲ ਨੂੰ। ਤੇ ਦੋ ਵਾਰੀ ਕਿਵੇਂ ਆਉਂਦੀ ਆ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਗੇ ਆ ਜਾਓ, ਸਭ ਤੋਂ ਪਹਿਲਾਂ ਤੁਹਾਨੂੰ ਰੇਲਵੇ ਸਟੇਸ਼ਨ ਦਿਖਾ ਦਈਏ। ਅਠਾਰਾਂ ਸੌ ਪਚਾਸੀ ਈਸਵੀ ਦੇ ਵਿੱਚ ਇਹ ਰੇਲਵੇ ਸਟੇਸ਼ਨ ਮਿੱਤਰੋ ਬਣਾਇਆ ਗਿਆ ਸੀ, ਸਭ ਤੋਂ ਪਹਿਲੀ ਗੱਲ। ਤੇ ਕੁਆਲਿਟੀ ਦੇਖੋ ਪਹਿਲਾਂ ਤਾਂ, ਜਿੰਨਾ ਇਹਦੇ ਉੱਤੇ ਮਟੀਰੀਅਲ ਲੱਗਿਆ ਵਾ, ਚਾਹੇ ਆਪਾਂ ਚਿਣਾਈ ਵਾਲੇ ਪਾਸੇ ਲਾ ਲਈਏ, ਜਿਵੇਂ ਕਹਦੀਏ ਇੱਟ ਵੱਟਾ ਜਿਹੜਾ ਲੱਗਿਆ ਉਹ ਪੂਰਾ ਚੰਗਾ ਲੱਗਿਆ ਵਾ, ਚਾਹੇ ਆਪਾਂ ਬਾਕੀ ਮਟੀਰੀਅਲ ਆ ਜਿਵੇਂ ਇਧਰਲੀ ਸਾਈਡ ਉੱਪਰ ਗਾਡਰ ਵਗੈਰਾ ਆ ਗਏ ਹਨਾ, ਲੋਹੇ ਵਾਲੇ ਪਾਸੇ ਲਾ ਲਈਏ, ਲੋਹਾ ਵੀ ਪੂਰਾ ਚੰਗਾ ਲੱਗਿਆ ਵਾ। ਤੇ ਉਦੋਂ ਬਾਅਦ ਦੇ ਵਿੱਚ ਜਿੰਨਾ ਇੱਥੇ ਮਟੀਰੀਅਲ ਕੁੱਲ ਮਿਲਾ ਕੇ ਲੋਹਾ, ਲੱਕੜ, ਤਿੰਬੜ ਜਿੰਨਾ ਯੂਜ਼ ਹੋਇਆ, ਸਾਰੇ ਦਾ ਸਾਰਾ ਕੁਆਲਿਟੀ ਦਾ ਯੂਜ਼ ਹੋਇਆ ਵਾ। ਤੇ ਸਾਰਾ ਜਿਵੇਂ ਕਹਦੀਏ ਬਾਹਰੋਂ ਆਉਂਦਾ ਸੀ ਜਿੰਨਾ ਲੋਹਾ ਸੀ। ਅੰਗਰੇਜ਼ਾਂ ਵੇਲੇ ਦਾ ਇਹ ਰੇਲਵੇ ਸਟੇਸ਼ਨ ਬਣਿਆ ਵਾ। ਤੇ ਹੁਣ ਜਿਹੜਾ ਆਹਾ ਗੇਟ ਆ, ਇਹ ਗੇਟ ਦਾ ਬਹੁਤ ਵੱਡਾ ਇੱਕ ਇਤਿਹਾਸ ਆ। ਜਦੋਂ ਇਹ ਗੇਟ ਖੁੱਲਦਾ ਸੀ, ਲਾਹੌਰ ਵਾਲੀਆਂ ਸਵਾਰੀਆਂ ਸੀ ਜਿਹੜੀਆਂ, ਉਹ ਆਪਦੇ ਬੈਗ ਬੰਨ੍ਹ ਲੈਂਦੀਆਂ ਸੀ ਵੀ ਸਾਡੇ ਕੋਲ ਟ੍ਰੇਨ ਆਉਣ ਵਾਲੀ ਆ, ਕਿਉਂਕਿ ਉਹ ਟ੍ਰੇਨ ਮਿੱਤਰੋ ਆਹ ਗੇਟ ਦੇ ਵਿੱਚ ਦੀ ਲੰਘਦੀ ਸੀ। ਇਧਰੋਂ ਟ੍ਰੇਨ ਆਉਂਦੀ ਸੀ, ਆਹ ਗੇਟ ਦੇ ਵਿੱਚ ਦੀ ਅੰਦਰ ਦੀ ਹੋ ਕੇ ਸਿੱਧੀ ਲਾਹੌਰ ਪਾਕਿਸਤਾਨ ਉਧਰਲੀ ਸਾਈਡ ਜਾਂਦੀ ਸੀ। ਲਾਹੌਰ ਬੰਬੇ ਤੋਂ ਚੱਲਦੀ ਸੀ ਟ੍ਰੇਨ। ਪਹਿਲਾਂ ਟ੍ਰੇਨ ਬਾਰੇ ਤੁਹਾਡੇ ਨਾਲ ਜਾਣਕਾਰੀ ਕਰ ਲਈਏ ਸਾਂਝੀ। ਬੰਬੇ ਤੋਂ ਇਹ ਟ੍ਰੇਨ ਚੱਲਦੀ ਸੀ, ਪੰਜਾਬ ਮੇਲ ਟ੍ਰੇਨ ਦਾ ਨਾਂ ਸੀ। ਬੰਬੇ ਤੋਂ ਫਿਰੋਜ਼ਪੁਰ, ਉਦੋਂ ਬਾਅਦ ਦੇ ਵਿੱਚ ਲਾਹੌਰ, ਫਿਰ ਪਿਸ਼ਾਵਰ, ਫਿਰ ਕਸੂਰ, ਇਧਰਲੇ ਪਾਸੇ ਇਹ ਟ੍ਰੇਨ ਜਾਂਦੀ ਸੀ। ਤੇ।